ਹਾਂਜੀ ਗੋਪੀ ਭਾਈ, ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਪ੍ਰੋਗਰਾਮ ਤੇ ਇਨ- ਇਨਾਮ ਵੰਡ ਸਮਾਰੋਹ ਤੇ ਇਕੱਠੇ ਹੋਏ ਹਾਂ ਜੀ। ਇਹ ਪਹਿਲਾ ਸਾਡਾ ਕੱਪ ਵਿਸਾਖ ਦਾ ਜੇ, ਲਾਸਟ ਐਤਵਾਰ ਦਾ ਸੀ, ਤੇ ਜਿਨ੍ਹਾਂ ਜਿਨ੍ਹਾਂ ਵੀਰਾਂ ਦੇ ਨਾਮ ਆਏ ਆ, ਉਹਨਾਂ ਨੂੰ ਦੇਣ ਵਾਸਤੇ ਅੱਜ ਸਾਰਾ ਪ੍ਰੋਗਰਾਮ ਉਲੀਕਿਆ ਗਿਆ ਹੈ। ਤੇ ਸਾਡੀ ਪਾਰਟੀ ਜਿਹੜੀ ਇੱਥੇ ਇਸ ਪ੍ਰੋਗਰਾਮ 'ਚ ਹਿੱਸਾ ਲਿਆ ਹੈ, ਲਵ ਵੀਰ, ਲਾਡੀ ਵੀਰ, ਹੈਪੀ ਵੀਰ, ਭਾਲੂ ਵੀਰ, ਇਹ ਸਾਰਿਆਂ ਦੇ ਸਹਿਯੋਗ ਨਾਲ ਇਹ ਕੰਮ ਸਿਰੇ ਚੜ੍ਹਿਆ ਜੀ।
ਰ- ਠੀਕ ਹੈ ਜੀ। ਤੇ ਇਹ ਵਿਸਾਖ ਦਾ ਲਾਸਟ ਐਤਵਾਰ ਸੀ ਜੀ?
ਹਾਂਜੀ, ਵਿਸਾਖ ਦਾ ਲਾਸਟ।
ਠੀਕ ਹੈ ਜੀ। ਤੇ ਆਪਣਾ ਕਲੱਬ ਦਾ ਕੀ ਨਾਮ ਸੀ?
ਇਹ ਜੀ ਕੋਟ ਖਾਲਸਾ ਪਿਜਨ ਕਲੱਬ।
ਕੋਟ ਖਾਲਸਾ ਪਿਜਨ ਕਲੱਬ, ਠੀਕ ਹੈ ਜੀ। ਤੇ ਇਹ ਜੀ ਅੱਜ ਇਨਾਮ ਵੰਡ ਸਮਾਗਮ ਤੇ ਅਸੀਂ ਆਏ ਆ, ਤੇ ਇਹ ਸਾਰੀ ਟੀਮ ਵੱਲੋਂ ਜਿਹੜਾ ਇਹ ਪ੍ਰਾਈਜ਼ ਜਿਹੜੇ ਡਿਸਟ੍ਰੀਬਿਊਸ਼ਨ ਫੰਕਸ਼ਨ ਜਿਹੜਾ ਅੱਜ ਸ਼ੁਰੂ ਹੋਣ ਜਾ ਰਿਹਾ ਆ, ਤੇ ਇੱਦਾਂ ਦੇ ਨਾਲ ਨਾਲ ਹੀ ਸਾਰੇ ਜੋ ਜੋ ਇਨਾਮ ਵੰਡੇ ਜਾਣਗੇ ਸਾਰਿਆਂ ਨੂੰ ਦਿਖਾਵਾਂਗੇ। ਸਾਰੇ ਵੀਰ ਭਰਾ ਦੋਸਤ ਇਕੱਠੇ ਹੋਏ ਨੇ ਇੱਥੇ, ਜਿਨ੍ਹਾਂ ਜਿਨ੍ਹਾਂ ਦੇ ਨਾਮ ਵੀ ਆਏ ਨੇ ਤੇ ਜਿਨ੍ਹਾਂ ਜਿਨ੍ਹਾਂ ਪਾਰਟੀਸਪੇਟ ਕੀਤਾ ਸੀ। ਹਾਂਜੀ ਗੋਪੀ ਭਾਜੀ, ਕਰੀਏ ਸ਼ੁਰੂ?
ਹਾਂਜੀ, ਕਰੋ ਵੀਰ ਜੀ। ਤੇ ਲੈਣ ਦੇ ਰੰਜੂ ਭਾਜੀ।
ਹਾਂਜੀ ਗੋਪੀ ਭਾਜੀ, ਤੇ ਕਰੀਏ ਸ਼ੁਰੂ ਪ- ਆਪਣਾ ਫੰਕਸ਼ਨ?
ਹਾਂਜੀ ਹਾਂਜੀ, ਕਰੋ ਵੀਰ।
ਤੇ ਕਰੋ ਅਨਾਉਂਸ ਕਿੰਨਾ ਕਿੰਨਾ ਦੇ ਨਾਮ ਆਏ। ਤੇ ਬਹਾਦਰ ਕਬੂਤਰ ਤੋਂ ਸ਼ੁਰੂ ਕਰਨ ਲੱਗੇ ਜੇ?
ਹਾਂਜੀ ਵੀਰ ਜੀ, ਬਹਾਦਰ ਕਬੂਤਰ ਦਾ ਨਾਮ ਆਇਆ ਜੇ ਸਰਦਾਰ ਮਨਜੀਤ ਸਿੰਘ ਬੋਵੀ ਪਾਰਟੀ ਸੱਪਾਂ ਵਾਲੇ, ਪ੍ਰਭਜੀਤ ਸਿੰਘ ਪ੍ਰਭ।
ਬਹਾਦਰ ਕਬੂਤਰ ਦਾ ਇਨਾਮ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਇਹ ਸਾਡੇ
ਇਹ ਪ੍ਰਭ ਦਾ ਛੋਟਾ ਭਰਾ ਆ ਜੀ, ਤੇ ਆ ਪ੍ਰਭ ਵੀਰ ਦੀ ਸਾਰੀ ਟੀਮ ਆ। ਤੇ ਬਹੁਤ ਬਹੁਤ ਮੁਬਾਰਕਾਂ ਗੋਪੀ ਭਾਜੀ ਤੇ ਬਹਾਦਰ ਬੱਚੇ ਦੀਆਂ ਤੁਹਾਨੂੰ ਜੀ, ਕਬੂਤਰ ਦੀਆਂ, ਸੌਰੀ। ਹਾਂਜੀ, ਦੋ ਕੱਪ ਦੋ ਨਾਲ।
ਤੇ ਸਾਡੇ ਅੱਜ ਦੇ ਮੁੱਖ ਮਹਿਮਾਨ ਰੰਜੂ ਵੀਰ ਜੀ ਇਹਨਾਂ ਨਾਮ ਦੇਣਗੇ।
ਠੀਕ ਹੈ ਜੀ, ਦੋ ਜੀ। ਹਾਂਜੀ ਹਾਂਜੀ, ਬਹੁਤ ਬਹੁਤ ਮੁਬਾਰਕਾਂ ਜੀ। ਹਾਂਜੀ ਗੋਪੀ ਭਾਜੀ।
ਤੀਸਰਾ ਨਾਮ ਬੋਵੀ ਭਾਜੀ ਗਵਾਲ ਮੰਡੀ ਵਾਲੇ ਰਾਹੁਲ ਵੀਰ ਦਾ ਨਾਮ ਆਇਆ ਜੀ। ਰਾਹੁਲ ਵੀਰ, ਰਾਹੁਲ ਜੀ।
ਇਹ ਤੀਸਰਾ ਪ੍ਰਾਈਜ਼ ਹੈ ਜੀ।
ਹਾਂਜੀ, ਤੀਸਰਾ
ਤੀਸਰਾ ਪ੍ਰਾਈਜ਼ ਰਾਹੁਲ ਵੀਰ ਦਾ ਆਇਆ ਜੀ, ਉਸਤਾਦ ਆਪਣਾ ਬੋਬੀ ਗਵਾਲ ਮੰਡੀ ਜੀ, ਅ, ਸੂ- ਸੂਰ ਮੰਡੀ ਵਾਲੇ ਨਾ ਉਸਤਾਦ ਜੀ। ਹਾਂਜੀ, ਉਹਨਾਂ ਦਾ ਇਨਾਮ ਆਇਆ। ਬਹੁਤ ਬਹੁਤ ਮੁਬਾਰਕਾਂ ਜੀ। ਇਹ ਥਰਡ ਪ੍ਰਾਈਜ਼ ਹੈ ਜੀ। ਬਹੁਤ ਬਹੁਤ ਮੁਬਾਰਕਾਂ ਜੀ। ਦੂ- ਦੂਸਰਾ ਨਾਮ ਗੋਪੀ ਭਾਈ ਦਾ ਦੂਸਰਾ ਇਨਾਮ ਆਇਆ ਤੇ ਗੋਪੀ ਭਾਈ ਆਣ ਕੇ ਆਪਣਾ ਇਨਾਮ ਲੈਣ। ਬਹੁਤ ਬਹੁਤ ਮੁਬਾਰਕਾਂ ਜੀ। ਤਾੜੀਆਂ ਆ ਜਾਂਦੀਆਂ। ਇਹ ਜੀ ਪਾਰਟੀ ਉਸਤਾਦ ਮਨਜੀਤ ਸਿੰਘ ਜੀ ਬੋਬੀ ਸੱਪਾਂ ਵਾਲੇ, ਉਹਨਾਂ ਦੀ ਪਾਰਟੀ 'ਚ ਇਹ ਦੂਸਰਾ ਇਨਾਮ ਜਿਹੜਾ ਆਇਆ ਆ ਗੋਪੀ ਭਾਈ ਦਾ। ਬਹੁਤ ਬਹੁਤ ਮੁਬਾਰਕਾਂ ਜੀ। ਹਾਂਜੀ।
ਫਸਟ ਇਨਾਮ ਆਇਆ ਜੀ ਸਰਦਾਰ ਮਨਜੀਤ ਸਿੰਘ ਬੋਵੀ ਸੱਪਾਂ ਵਾਲੇ।
ਕੋਈ ਨਹੀਂ, ਫੋਟੋ ਖਿਚਾ ਦਿੰਦੇ ਮੇਰੀ।
ਪਹਿਲਾ ਨਾਮ ਪ੍ਰਭਜੀਤ ਸਿੰਘ ਪ੍ਰਭ।
ਲਓ ਜੀ, ਉਸਤਾਦ ਮਨਜੀਤ ਸਿੰਘ ਜੀ ਬੋਬੀ ਸੱਪਾਂ ਵਾਲੇ, ਉਹਨਾਂ ਦੀ ਪਾਰਟੀ ਦੇ ਵਿੱਚੋਂ ਉਹਨਾਂ ਦੇ ਖਲੀਫੇ ਪ੍ਰਭ ਦਾ ਜਿਹੜਾ ਫਸਟ ਇਨਾਮ ਆਇਆ ਹੈ। ਇਸ ਟੂਰਨਾਮੈਂਟ ਕੋਟ ਖਾਲਸਾ ਪਿਜਨ ਕਲੱਬ ਵੱਲੋਂ ਜਿਹੜਾ ਟੂਰਨਾਮੈਂਟ ਕਰਵਾਇਆ ਗਿਆ ਸੀ, ਇਹ ਸਾਰੇ ਵੀਰਾਂ ਦੇ ਰਹਿਮ ਰਹਿਨੁਮਾਈ ਦੇ ਹੇਠ, ਤੇ ਫਸਟ ਪ੍ਰਾਈਜ਼ ਜਿਹੜਾ ਆ ਇਹ ਪ੍ਰਭ ਵੀਰ ਦੀ ਝੋਲੀ 'ਚ ਪਿਆ ਆ ਤੇ ਨਾਲ ਦੇ ਨਾਲ ਬਹਾਦਰ ਕਬੂਤਰ ਦਾ ਇਨਾਮ ਜਿਹੜਾ ਆ ਉਹ ਵੀ ਪ੍ਰਭ ਵੀਰ ਦੀ ਝੋਲੀ 'ਚ ਪਿਆ। ਪ੍ਰਭ ਵੀਰ ਜੀ, ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਤੇ ਤੁਹਾਡੀ ਸਾਰੀ ਪਾਰਟੀ ਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ। ਤੇ ਜਿਹੜਾ ਅੰਮ੍ਰਿਤਸਰ ਪਿਜਨ ਫਲਾਈਂਗ ਕਲੱਬ ਵੱਲੋਂ ਟੂਰਨਾਮੈਂਟ ਕਰਾਇਆ ਗਿਆ ਸੀ, ਉਹਦੇ ਵਿੱਚ ਵੀ ਪ੍ਰਭ ਵੀਰ ਦਾ ਇਨਾਮ ਆਇਆ ਹੋਇਆ ਆ, ਉਹ ਵੀ ਅਜੇ ਅਨਾਉਂਸ ਉਹਨਾਂ ਨੇ ਕਰਨਾ ਆ। ਤੇ ਇੱਕ ਇਨਾਮ ਜਿਹੜਾ ਆ ਇਸਲਾਮਾਬਾਦ ਤੋਂ ਟੂਰਨਾਮੈਂਟ ਉਡਾਇਆ ਗਿਆ ਸੀ, ਸ਼ਾਲੂ ਵੀਰ ਵੱਲੋਂ ਟੂਰਨਾਮੈਂਟ ਉਡਾਇਆ ਸੀ, ਉਹਦੇ ਵਿੱਚ ਵੀ ਪ੍ਰਭ ਵੀਰ ਦਾ ਜਿਹੜਾ ਫਸਟ ਇਨਾਮ ਜਿਹੜਾ ਬਣਦਾ ਪਿਆ ਆ ਤੇ ਨਾਲ ਬਹਾਦਰ ਬੱਚੇ ਦਾ ਵੀ ਇਨਾਮ ਆ ਜੀ ਤੇ ਨਾਲ ਬਹਾਦਰ ਕਬੂਤਰ ਦਾ ਇਨਾਮ ਵੀ ਉਸ ਟੂਰਨਾਮੈਂਟ ਵਿੱਚ ਪ੍ਰਭ ਵੀਰ ਦਾ ਬਣਦਾ ਪਿਆ ਆ। ਤੇ ਬਹੁਤ ਵਧੀਆ ਪਰਫਾਰਮੈਂਸ ਜਿਹੜੀ ਪ੍ਰਭ ਵੀਰ ਨੇ ਦਿੱਤੀ ਆ ਤੇ ਬਹੁਤ ਜ਼ਿਆਦਾ ਕਬੂਤਰ ਸ਼ਾਮ ਤੱਕ ਉਡਾ ਕੇ ਵੀਰ ਨੇ ਦਿਖਾਏ ਆ। ਤੇ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਤੇ ਮੇਰੇ ਚੈਨਲ ਵੱਲੋਂ ਪ੍ਰਭ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਇਹਨਾਂ ਦੀ ਪਾਰਟੀ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਕਲੈਪਿੰਗ ਹੋ ਜਾਏ ਯਾਰ।
ਭਾਜੀ ਆਓ ਤੁਸੀਂ ਵੀ। ਇਹ ਵੀਰ ਜੀ ਜਗਮੋਹਨ ਭਾਜੀ ਸਾਡੇ ਵੱਡੇ, ਇਹ ਹਰ ਵਾਰੀ ਜਦੋਂ ਵੀ ਆਪਾਂ ਕੋਈ ਪ੍ਰੋਗਰਾਮ ਉਲੀਕਦੇ ਆ, ਇਹ ਉਹਦੇ ਵਿੱਚ ਜ਼ਰੂਰ ਸੇਵਾ ਨਿਭਾਉਂਦੇ ਆ ਤੇ ਸਾਡੀ ਪਾਰਟੀ ਵੱਲੋਂ ਇਹਨਾਂ ਨੂੰ ਥੋੜਾ ਸਨਮਾਨ ਜੀ।